ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕੁਮ। Let Me Discover ਵਿੱਚ ਜੀ ਆਇਆਂ ਨੂੰ। ਸੱਜਣੋ ਤੇ ਮਿੱਤਰੋ, ਅਸੀਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਡਸਕੇ ਵਿੱਚ ਅੱਠ ਨੰਬਰ ਚੁੰਗੀ ਦੇ ਮੁਕਾਮ ਤੇ। ਮਿੱਤਰੋ, ਮੈਂ ਹਾਂ ਤੁਹਾਡੀਆਂ ਮੁਹੱਬਤਾਂ ਅਤੇ ਦੁਆਵਾਂ ਦਾ ਤਲਬਗਾਰ, ਤੁਹਾਡਾ ਆਪਣਾ Shahzad Khilji, ਤੇ ਮੇਰੇ ਨਾਲ ਮੌਜੂਦ ਨੇ ਮੇਰੇ ਬਹੁਤ ਪੁਰਾਣੇ ਸਾਥੀ ਜਨਾਬ ਅਸ਼ਫਾਕੁਲ ਮਲਕ ਸਾਹਿਬ। ਅੱਜ ਅਸੀਂ ਇੱਕ ਨਵੇਂ ਸਿਲਸਿਲੇ ਦਾ ਆਗਾਜ਼ ਕਰਨ ਜਾ ਰਹੇ ਹਾਂ। ਸੱਜਣੋ, ਅਸੀਂ ਜਦੋਂ ਵੀ ਕਿਤੇ ਵੀਡੀਓ ਬਣਾਉਣ ਵਾਸਤੇ ਜਾਂਦੇ ਹਾਂ ਤੇ ਵਾਪਸੀ ਤੇ ਫਿਰ ਕੁਝ ਨਾ ਕੁਝ ਖਾਣ ਨੂੰ ਦਿਲ ਕਰਦਾ ਹੈ, ਤੇ ਅਸ਼ਫਾਕ ਸਾਹਿਬ ਨੂੰ ਜਦੋਂ ਵੀ ਪੁੱਛਿਆ ਜਾਏ ਕਿ ਕੀ ਖਾਣਾ ਪਸੰਦ ਕਰੋਗੇ, ਤੇ ਉਹਨਾਂ ਦੀ ਮੋਸਟਲੀ ਇੱਕੋ ਡਿਮਾਂਡ ਹੁੰਦੀ ਏ, Zinger Burger. ਵੈਸੇ ਤੇ ਇਸ ਤੋਂ ਪਹਿਲੇ ਵੀ ਅਸੀਂ ਬਹੁਤ ਸਾਰੀਆਂ ਜਗ੍ਹਾ ਤੋਂ Zinger Burger ਖਾਧੇ, ਪਰ ਅਸਾਂ ਸੋਚਿਆ ਕਿ ਕਿਉਂ ਨਾ ਆਪਣੇ ਵੇਖਣ ਵਾਲਿਆਂ ਨੂੰ ਵੀ ਨਾਲੋਂ ਨਾਲ ਦੱਸਦੇ ਜਾਈਏ ਕਿ ਕਿਹੜੀ ਜਗ੍ਹਾ ਦਾ Zinger Burger ਕਿੰਨੇ ਪਾਣੀ ਵਿੱਚ ਹੈ। ਤੇ ਸੱਜਣੋ, ਇਸੇ ਸਿਲਸਿਲੇ ਵਿੱਚ ਅਸੀਂ ਅੱਜ ਹੁਣ ਮਾਈ ਕਰਸਟ ਪੀਜ਼ਾ ਦੇ ਸੈਟਅਪ ਤੇ ਮੌਜੂਦ ਹਾਂ। ਸੱਜਣੋ ਤੇ ਮਿੱਤਰੋ, ਅਸ਼ਫਾਕ ਸਾਹਿਬ Zinger Burger ਦੇ ਬਹੁਤ ਵੱਡੇ ਸ਼ੈਦਾਈ ਕਹਿ ਲਓ ਜਾਂ ਫੈਨ ਕਹਿ ਲਓ। ਅਸੀਂ ਜਿਹੜੀ ਸਾਈਡ ਤੇ ਵੀ ਜਾ ਰਹੇ ਹਾਂ, Zinger Burger ਟਰਾਈ ਕਰ ਰਹੇ ਹਾਂ, ਤੇ ਅੱਜ ਅਸੀਂ ਆਪਣੇ Daska ਸ਼ਹਿਰ ਦੀ ਇੱਕ ਨਵੀਂ ਸ਼ਾਪ ਵੇਖੀ, ਉਹਦਾ Zinger Burger ਟਰਾਈ ਕਰਨ ਵਾਸਤੇ ਆਏ ਹਾਂ। ਤੇ ਸੈਟਅਪ ਦਾ ਨਾਮ ਹੈ ਮਾਈ ਕਰਸਟ ਪੀਜ਼ਾ। ਤੇ ਹੁਣ ਅਸ਼ਫਾਕ ਸਾਹਿਬ ਨੂੰ ਪੁੱਛਨੇ ਆ ਕਿ ਇਹਨਾਂ ਨੂੰ ਬਰਗਰ ਕੈਸਾ ਲੱਗਾ। ਜੀ ਅਸ਼ਫਾਕ ਸਾਹਿਬ।
जी बिल्कुल, दूसरी शॉप जैसे कि पहले पसरूर में टेस्ट किया था।
ਅੱਛਾ, ਉਹ ਉਹ ਜਿਹੜਾ ਸੀ ਜ਼ੈਡ F C Pasrur, ਉਹਦੇ ਨਾਲ ਤੁਹਾਨੂੰ ਬਿਹਤਰ ਲੱਗਾ?
Z Z F C, वो उससे ये काफ़ी बेस्ट है ये।
ਅੱਛਾ ਅੱਛਾ, ਉਹ ਤੁਸਾਂ ਉਹ ਤੁਸਾਂ ਨਾ ਪਸੰਦ ਕੀਤਾ ਸੀ?
और जी जी, वो बिल्कुल, उसका तो कुछ पता नहीं चला क्या खाया। दूसरे नंबर पे वैसे काफ़ी बेस्ट है, जितने हमने खाए हैं ना उनसे काफ़ी बेस्ट।
ਅੱਛਾ, ਦਸਾਂ ਚੋਂ ਕਿੰਨੇ ਨੰਬਰ ਦਿੰਦੇ ਹੋ ਤੁਸੀਂ?
नंबर तो जो है ना वो एट तो बनते ही हैं, एट बनती है।
ਅੱਠ ਬਣਦੇ ਆ?
टेन में टेन में से एट बनती है।
ਅੱਛਾ, ਸੈਟਅਪ ਜ਼ਿਆਦਾ ਪਿਆਰਾ ਹੈ ਜਾਂ ਬਰਗਰ ਜ਼ਿਆਦਾ ਟੇਸਟੀ ਸੀ?
दोनों, सेटअप भी अच्छा है और जो बर्गर तो
ਜੀ ਠੀਕ, ਬਹੁਤ ਸ਼ੁਕਰੀਆ।
काफ़ी बेस्ट है।
ਅਸਲਾਮ ਅਲੈਕੁਮ।
वालेकुम अस्सलाम।
ਬੇਟਾ ਜੀ, ਕੈਸੀ ਤਬੀਅਤ ਹੈ?
ठीक ठाक सर, आप सुनाएं, आप कैसे?
ਅਲਹਮਦੁਲਿਲਾ। ਕੀ ਨਾਂ ਹੈ ਤੁਹਾਡਾ?
मेरा नेम काशिफ।
ਇਸ ਸੈਟਅਪ ਦਾ ਕੀ ਨਾਂ ਹੈ?
मैं क्रस्ट पिज़्ज़ा।
ਅੱਛਾ, ਮਾਸ਼ਾਅੱਲਾ। ਲੋਕੇਸ਼ਨ ਕੀ ਹੈ ਇਹਦੀ?
ये लोकेशन है इसकी Daska आठ नंबर चुंगी गवर्नमेंट के बिल्कुल अपोजिट है।
ਅੱਛਾ, ਤੇ ਇਹਦੇ ਮਾਲਕ ਜਿਹੜੇ ਨੇ, ਉਹਨਾਂ ਦਾ ਕੀ ਨਾਂ ਹੈ?
उनका नाम शाहिद साहब है।
ਕਿਹੜੀ ਜਗ੍ਹਾ ਦੇ ਨੇ?
वो जिन्ना चौक से।
ਕਿੰਨੀ ਦੇਰ ਹੋਈ ਇਹ ਸੈਟਅਪ ਓਪਨ ਕੀਤੇ?
ये पहले भी था तो पहले आप क्लोज कर दिया था, अभी री ओपन किया, तकरीबन दो माह हो रहे हैं।
ਦੋ ਮਾਹ। ਤੇ ਕੈਸਾ ਰਿਸਪਾਂਸ ਮਿਲ ਰਿਹਾ?
रिस्पॉन्स हमें बेस्ट आ रहा है रिस्पॉन्स अभी तक।
ਸਭ ਤੋਂ ਜ਼ਿਆਦਾ ਕਿਸ ਚੀਜ਼ ਦਾ ਕਸਟਮਰ ਹੈ ਤੁਹਾਡੇ ਕੋਲ?
हमारे पास ज़्यादा पिज़्ज़े के हैं, पिज़्ज़ा ज़्यादा जा रहा है हमारा।
ਪੀਜ਼ਾ ਜ਼ਿਆਦਾ ਸੇਲ ਹੋ ਰਿਹਾ?
जी सर।
ਜਿਹੜਾ ਕਸਟਮਰ ਇੱਕ ਦਫਾ ਆਂਦਾ, ਦੁਬਾਰਾ ਵੀ ਆਂਦਾ ਹੈ ਜਾਂ?
दोबारा कम बैक आ रहे हैं कस्टमर, काफ़ी ज़्यादा आ रहे हैं।
ਕਮ ਬੈਕ ਕਰ ਰਹੇ ਨੇ।
जी जी।
ਹਾਂ, ਤੇ ਤੁਸੀਂ ਖੁਦ ਕਿਹੜੀ ਜਗ੍ਹਾ ਦੇ ਹੋ?
मैं खुद Daska स्टेडियम रोड रमजान हूँ।
ਅੱਛਾ, ਮਾਸ਼ਾਅੱਲਾ। ਨਾਮ ਕੀ ਹੈ ਤੁਹਾਡਾ?
मेरा नेम काशिफ।
ਠੀਕ ਹੋ ਗਿਆ ਬੇਟਾ ਜੀ, ਬਹੁਤ ਸ਼ੁਕਰੀਆ।
Okay sir, thank you.
Welcome.